ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ YouTube channel ਤੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਪਿਆਰਾ ਇੱਕ ਕਾਰਡੀਗਨ ਡਿਜ਼ਾਈਨ ਲੈ ਕੇ ਆਏ ਹਾਂ। ਇਹਨੂੰ ਤੁਸੀਂ ਕਿਸੇ ਵੀ ਜੈਕਟ ਜਾਂ ਕੋਟੀ ਵਿੱਚ ਪਾ ਸਕਦੇ ਹੋਗੇ ਤੇ ਇਹਨੂੰ ਬਣਾਉਣਾ ਬਹੁਤ ਸੌਖਾ ਹੈ ਤੇ ਇਹ 10 ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਬਣਦਾ ਹੈ। ਠੀਕ ਹੈ ਜੀ, 10-10 ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾਉਣੇ ਨੇ ਤੇ ਦੋ ਕੁੰਡੇ ਆਪਾਂ ਐਕਸਟਰਾ ਸਾਈਡਾਂ ਲਈ ਲੈਣੇ ਨੇ, ਇੱਕ ਇਸ ਸਾਈਡ ਲਈ, ਇੱਕ ਦੂਜੀ ਸਾਈਡ ਲਈ, ਤੇ ਦੋ ਕੁੰਡੇ ਆਪਾਂ ਹੋਰ ਲੈਣੇ ਨੇ, ਉਹ ਸਟਾਰਟਿੰਗ 'ਚ ਆਪਾਂ ਨੂੰ ਚਾਹੀਦੇ ਨੇਗੇ। ਠੀਕ ਹੈ ਜੀ, ਤੇ ਮੈਂ ਇੱਥੇ 20 ਕੁੰਡੇ ਡਿਜ਼ਾਈਨ ਦੇ ਹਿਸਾਬ ਨਾਲ ਲਏ ਸੀ ਤੇ ਦੋ ਕੁੰਡੇ ਮੈਂ ਐਕਸਟਰਾ ਸਟਾਰਟਿੰਗ 'ਚ ਲਏ ਸੀ ਤੇ ਦੋ ਕੁੰਡੇ ਮੈਂ ਸਾਈਡਾਂ ਲਈ ਲਏ ਸੀ, ਇਸ ਲਈ ਮੇਰੇ ਕੋਲ ਟੋਟਲ 24 ਕੁੰਡੇ ਨੇਗੇ ਹੁਣ। ਤੇ ਇਹਨੂੰ ਬਣਾਉਣਾ ਕਿੱਦਾਂ ਹੈ, ਦੇਖੋ ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਹੈ, ਸਿੱਧੀ ਸਾਈਡ ਹੈ, ਪਹਿਲੀ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਐਜ਼ ਏ ਸਟਿਚ ਇਸ ਤਰ੍ਹਾਂ ਉਤਾਰਾਂਗੇ। ਉਸ ਤੋਂ ਬਾਅਦ 'ਚ ਧਾਗਾ ਅੱਗੇ, ਜਿਹੜੇ ਦੋ ਕੁੰਡੇ ਆਪਾਂ ਐਕਸਟਰਾ ਲਏ ਨੇ ਉਹਨਾਂ ਨੂੰ ਆਪਾਂ ਉਲਟਾ ਬੁਣ ਲਾਂਗੇ। ਠੀਕ ਹੈ ਜੀ, ਇਹ ਤਿੰਨ ਕੁੰਡੇ ਆਪਣੇ ਇੱਥੇ ਆਪਾਂ ਤਿੰਨ ਕੁੰਡਿਆਂ ਨੂੰ ਛੱਡ ਕੇ ਇਸ ਤੋਂ ਬਾਅਦ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਉਹ ਸਟਾਰਟ ਹੋਊਗਾ। ਤੇ ਦੇਖੋ ਪਹਿਲੇ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ, ਧਾਗਾ ਪਿੱਛੇ ਕਰਕੇ ਸਿੱਧਾ ਤੇ ਸਿੱਧੀ ਅੱਗੋਂ ਦੀ ਸਿਲਾਈ ਪਾਉਂਦੇ ਹੋਏ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਸਿੱਧੇ ਬੁਣਨਾ ਇਸ ਤਰ੍ਹਾਂ ਅੱਗੋਂ ਦੀ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕਰ ਦੇਵਾਂਗੇ ਤੇ ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ, 1, 2 ਤੇ 3। ਤਿੰਨ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਧਾਗਾ ਅੱਗੇ, ਦੋ ਕੁੰਡੇ ਉਲਟੇ ਬੁਣਾਂਗੇ, 1, 2। ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ ਇਸ ਤਰ੍ਹਾਂ ਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਉਸ ਤੋਂ ਬਾਅਦ 'ਚ ਆਪਾਂ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬੁਣ ਲਵਾਂਗੇ। ਠੀਕ ਹੈ ਜੀ, ਇੱਥੇ ਆਪਣਾ ਇਹ ਤਿੰਨ ਕੁੰਡੇ ਸਟਾਰਟਿੰਗ ਵਾਲੇ ਛੱਡ ਕੇ 10 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਇੱਥੇ ਬਣਦਾ ਹੈਗਾ। ਦੇਖੋ 1, 2, 3, 4, 5, 6, 7, 8, 9 ਤੇ 10। ਠੀਕ ਹੈ ਜੀ, 10 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜਿਹੜਾ ਇੱਥੇ ਬਣਦਾ ਹੈਗਾ। ਫਿਰ ਆਪਾਂ ਉੱਥੇ ਸਟਾਰਟ ਕਰਾਂਗੇ, ਧਾਗਾ ਪਿੱਛੇ, ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਅੱਗੋਂ ਦੀ ਸਿਲਾਈ ਪਾਉਂਦੇ ਹੋਏ ਆਪਾਂ ਦੋ ਦਾ ਇੱਕ ਕਰਾਂਗੇ ਸਿੱਧੇ ਬੁਣਦੇ ਹੋਏ ਇਹਨਾਂ ਨੂੰ, ਤੇ ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣ ਲਵਾਂਗੇ, 1, ਦੋ ਤੇ ਤਿੰਨ। ਤਿੰਨ ਕੁੰਡੇ ਸਿੱਧੇ ਬੁਣਨ ਤੋਂ ਬਾਅਦ 'ਚ ਧਾਗਾ ਅੱਗੇ, ਦੋ ਕੁੰਡੇ ਉਲਟੇ। ਫਿਰ ਇੱਥੇ ਆਪਾਂ ਇਸ ਤਰ੍ਹਾਂ ਜਾਲੀ ਬਣਾਵਾਂਗੇ, ਧਾਗਾ ਆਪਣਾ ਪਿੱਛੇ ਚਲਾ ਜਾਵੇ। ਇੱਕ ਆਪਾਂ ਉਰੇ ਕੁੰਡਾ ਵਧਾਉਣਾ ਹੈਗਾ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਤੇ ਦੋ ਕੁੰਡੇ ਆਪਣੇ ਉਲਟੇ, ਫਿਰ ਧਾਗਾ ਪਿੱਛੇ ਹੀ ਲਾਸਟ ਵਾਲਾ ਕੁੰਡਾ ਆਪਣਾ ਸਿੱਧਾ ਆਊਗਾ। ਦੇਖੋ, ਇੱਥੇ ਵੀ ਆਪਣਾ ਇਹ 10 ਕੁੰਡਿਆਂ ਦਾ ਡਿਜ਼ਾਈਨ ਹੈ ਜਿਹੜਾ ਬਣ ਗਿਆ। ਹੁਣ ਆ ਗਈ ਆਪਣੀ ਦੂਜੀ ਸਿਲਾਈ ਉਲਟੀ ਸਾਈਡ। ਜਿਹੜੇ ਕੁੰਡੇ ਆਪਾਂ ਨੂੰ ਉਲਟੇ ਦਿਖਦੇ ਨੇ, ਉਹ ਆਪਾਂ ਨੇ ਉਲਟੇ ਬੁਣਨੇ ਨੇ। ਪਹਿਲਾਂ ਹੀ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਲਾਂਗੇ, ਧਾਗਾ ਪਿੱਛੇ, ਇਹ ਦੋ ਕੁੰਡੇ ਆਪਣੇ ਸਿੱਧੇ ਆਉਣਗੇ। ਉਲਟੀ ਸਿਲਾਈ ਹੈ ਤੇ ਦੋ ਕੁੰਡੇ ਸਿੱਧੇ, ਧਾਗਾ ਅੱਗੇ, ਹੁਣ ਦੋ ਕੁੰਡੇ ਉਲਟੇ ਆਉਣਗੇ ਆਪਣੇ, ਕਿ ਜਾਲੀ ਵਾਲਾ ਇੱਕ ਸਿੱਧਾ, ਫਿਰ ਧਾਗਾ ਅੱਗੇ, ਦੋ ਕੁੰਡੇ ਆਪਣੇ ਸਿੱਧੇ, ਫਿਰ ਧਾਗਾ ਪਿੱਛੇ ਤੇ ਹੁਣ ਇੱਥੇ ਆਪਣੇ ਚਾਰ ਕੁੰਡੇ ਨੇ ਜਿਹੜੇ ਇਹ ਉਲਟੇ ਆਉਣਗੇ। ਇਸੇ ਤਰ੍ਹਾਂ ਪੂਰੀ ਸਿਲਾਈ ਹੈ ਕੰਪਲੀਟ ਕਰਾਂਗੇ। ਜਿਹੜੇ ਸਿੱਧੇ ਕੁੰਡੇ ਨੇ ਉਹ ਸਿੱਧੇ ਬੁਣਨੇ ਨੇ, ਜਿਹੜੇ ਉਲਟੇ ਕੁੰਡੇ ਦਿਖਾਈ ਦਿੰਦੇ ਨੇ ਉਹ ਆਪਾਂ ਉਲਟੇ ਬੁਣਨੇ ਨੇ। ਹਾਂਜੀ, ਹੁਣ ਆ ਗਏ ਆਪਾਂ ਤੀਜੀ ਸਿਲਾਈ ਸਿੱਧੀ ਸਾਈਡ। ਦੇਖੋ, ਪਹਿਲਾ ਕੁੰਡਾ ਆਪਾਂ ਐਜ਼ ਸਟਿਚ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਸਟਾਰਟਿੰਗ 'ਚ ਉਲਟੇ ਨੇ, ਉਹਨਾਂ ਨੂੰ ਆਪਾਂ ਉਲਟੇ ਬੁਣ ਲਾਂਗੇ, ਧਾਗਾ ਪਿੱਛੇ। ਹੁਣ ਫੇਰ ਆਪਾਂ ਦੋ ਦਾ ਇੱਕ ਕਰਨਾ। ਦੇਖੋ, ਅੱਗੋਂ ਦੀ ਸਿਲਾਈ ਪਾਉਂਦੇ ਹੋਏ ਆਪਾਂ ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ ਜੀ। ਫਿਰ ਆਪਾਂ ਦੋ ਕੁੰਡੇ ਹੁਣ ਆਪਣੇ ਕੋਲ ਇੱਥੇ ਸਿੱਧੇ ਰਹਿ ਗਏ। ਪਹਿਲੀ ਸਿਲਾਈ ਵਿੱਚ ਤਿੰਨ ਸੀ, ਹੁਣ ਆਪਣੇ ਕੋਲ ਦੋ ਨੇ। ਧਾਗਾ ਅੱਗੇ ਤੇ ਇਹ ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਹੁਣ ਦੇਖੋ, ਧਾਗਾ ਪਿੱਛੇ। ਹੁਣ ਇੱਥੇ ਪਹਿਲਾਂ ਆਪਾਂ ਜਾਲੀ ਬਣਾਈ ਹੈ, ਠੀਕ ਹੈ ਜੀ। ਇੱਕ ਕੁੰਡਾ ਉਰੇ ਆਪਾਂ ਵਧਾਇਆ ਸੀ। ਹੁਣ ਜਿਹੜਾ ਇਹ ਕੁੰਡਾ ਆਪਾਂ ਵਧਾਇਆ ਸੀ, ਇਹਨੂੰ ਆਪਾਂ ਸਿੱਧਾ ਹੀ ਬੁਣਾਂਗੇ। ਇਹਨੂੰ ਸਿੱਧਾ ਬੁਣਨ ਤੋਂ ਬਾਅਦ 'ਚ ਫੇਰ ਆਪਾਂ ਸਿਲਾਈ ਦੇ ਉੱਤੇ ਧਾਗਾ ਇਸ ਤਰ੍ਹਾਂ ਲਪੇਟਾਂਗੇ ਤੇ ਇੱਕ ਕੁੰਡਾ ਹੋਰ ਆਪਾਂ ਸਿੱਧਾ ਬੁਣਾਂਗੇ, ਠੀਕ ਹੈ ਜੀ। ਜਿਹੜੀ ਆਪਾਂ ਇਹ ਜਾਲੀ ਬਣਾਉਣੇ ਆ, ਕੁੰਡੇ ਵਧਾਉਣੇ ਆਂਗੇ, ਉਹ ਸੇਮ ਜਗ੍ਹਾ ਉੱਤੇ ਹੀ ਆਪਾਂ ਕੁੰਡਾ ਵਧਾਉਣਾ ਤੇ ਜਿਹੜੇ ਕੁੰਡੇ ਵੱਧਦੇ ਜਾਣਗੇ ਉਹਨਾਂ ਨੂੰ ਆਪਾਂ ਸਿੱਧੇ ਬੁਣਦੇ ਜਾਵਾਂਗੇ, ਇਸ ਸਾਈਡ ਕਰਦੇ ਜਾਵਾਂਗੇ ਤੇ ਆਪਣੀ ਜਾਲੀ ਹੈ ਜਿਹੜੀ ਉਹ ਇੱਥੇ ਹੀ ਬਣਦੀ ਜਾਊਗੀ। ਫਿਰ ਧਾਗਾ ਅੱਗੇ ਤੇ ਦੋ ਕੁੰਡੇ ਉਲਟੇ। ਇਸੇ ਤਰ੍ਹਾਂ ਇਹ ਜਿਹੜੀ ਤੀਜੀ ਸਿਲਾਈ ਇਹਨੂੰ ਆਪਾਂ ਕੰਪਲੀਟ ਕਰਾਂਗੇ। ਦੇਖੋ, ਦੋ ਦਾ ਇੱਕ ਕਰਾਂਗੇ, ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਧਾਗਾ ਅੱਗੇ, ਫਿਰ ਦੋ ਕੁੰਡੇ ਆਪਣੇ ਉਲਟੇ ਆਉਣਗੇ, ਧਾਗਾ ਪਿੱਛੇ। ਹੁਣ ਆਪਣਾ ਇਹ ਜਾਲੀ ਵਾਲਾ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਫਿਰ ਆਪਾਂ ਸਿਲਾਈ ਉੱਤੇ ਇਸ ਤਰ੍ਹਾਂ ਧਾਗਾ ਲਪੇਟ ਕੇ ਇੱਕ ਜਾਲੀ ਬਣਾਵਾਂਗੇ ਤੇ ਇੱਕ ਕੁੰਡਾ ਸਿੱਧਾ, ਫਿਰ ਆਪਣੇ ਦੋ ਕੁੰਡੇ ਉਲਟੇ ਆਉਣਗੇ, ਧਾਗਾ ਅੱਗੇ ਕਰਕੇ ਲਾਸਟ ਵਾਲਾ ਕੁੰਡਾ ਆਪਣਾ ਸਿੱਧਾ ਆਊਗਾ। ਠੀਕ ਹੈ ਜੀ। ਹੁਣ ਆ ਗਿਆ ਆਪਾਂ ਚੌਥੀ ਸਿਲਾਈ ਉਲਟੀ ਸਾਈਡ। ਇਹ ਉਸੇ ਤਰ੍ਹਾਂ ਸੇਮ ਹੈ, ਜਿਹੜੇ ਕੁੰਡੇ ਸਿੱਧੇ ਦਿਖਾਈ ਦੇ ਰਹੇ ਨੇ ਉਹ ਸਿੱਧੇ ਬੁਣਨੇ ਨੇ ਤੇ ਜਿਹੜੇ ਉਲਟੇ ਨੇ ਉਹ ਉਲਟੇ ਬੁਣਨੇ ਨੇ। ਇਹਨੂੰ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰ ਲਾਂਗੇ। ਹੁਣ ਦੇਖੋ, ਆਪਣੀ ਪੰਜਵੀਂ ਸਿਲਾਈ ਹੈ, ਸਿੱਧੀ ਸਾਈਡ ਹੈ। ਪਹਿਲਾ ਕੁੰਡਾ ਆਪਾਂ ਐ ਸਟਿਚ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਇੱਥੇ ਉਲਟੇ ਹੁੰਦੇ ਨੇ, ਉਹ ਉਲਟੇ ਬੁਣਾਂਗੇ ਤੇ ਧਾਗਾ ਪਿੱਛੇ। ਹੁਣ ਫੇਰ ਆਪਾਂ ਦੋ ਦਾ ਇੱਕ ਕਰਨਾ। ਦੇਖੋ, ਇੱਥੋਂ ਆਪਾਂ ਅੱਗੋਂ ਦੀ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕਰਾਂਗੇ। ਪਹਿਲੀ ਸਿਲਾਈ ਵਿੱਚ ਆਪਣੇ ਕੋਲ ਦੋ ਕੁੰਡੇ ਰਹਿ ਗਏ ਸੀ, ਹੁਣ ਆਪਣੇ ਕੋਲ ਸਿੱਧਾ ਇੱਕ ਕੁੰਡਾ ਰਹਿ ਗਿਆ। ਧਾਗਾ ਅੱਗੇ ਤੇ ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਠੀਕ ਹੈ ਜੀ, ਧਾਗਾ ਪਿੱਛੇ। ਹੁਣ ਇਹ ਆਪਣੇ ਜਾਲੀ ਵਾਲੇ ਕੁੰਡੇ ਨੇ ਜਿਹੜੇ, ਇਹਨਾਂ ਨੂੰ ਆਪਾਂ ਸਿੱਧੇ ਬੁਣ ਲਾਂਗੇ, ਇੱਕ ਤੇ ਦੋ। ਠੀਕ ਹੈ, ਫੇਰ ਆਪਾਂ ਧਾਗਾ ਲਪੇਟਾਂਗੇ, ਇੱਥੇ ਜਾਲੀ ਬਣਾਵਾਂਗੇ ਤੇ ਇਹ ਕੁੰਡਾ ਆਪਣਾ ਸਿੱਧਾ ਹੀ ਆਊਗਾ। ਧਾਗਾ ਅੱਗੇ, ਦੋ ਕੁੰਡੇ ਫੇਰ ਆਪਾਂ ਉਲਟੇ ਬੁਣਾਂਗੇ, ਧਾਗਾ ਪਿੱਛੇ, ਫੇਰ ਆਪਾਂ ਇੱਥੇ ਦੋ ਦਾ ਇੱਕ ਕਰਾਂਗੇ ਤੇ ਇੱਕ ਕੁੰਡਾ ਆਪਣੇ ਕੋਲ ਰਹਿ ਗਿਆ ਹੁਣ ਸਿੱਧਾ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਹੁਣ ਇਹ ਜਾਲੀ ਵਾਲੇ ਕੁੰਡੇ ਆਪਣੇ ਸਿੱਧੇ ਹੀ ਆਉਣਗੇ, ਇੱਕ ਤੇ ਦੋ। ਫਿਰ ਆਪਾਂ ਇੱਥੇ ਸਿਲਾਈ ਦੇ ਉੱਤੋਂ ਹੀ ਧਾਗਾ ਲਪੇਟਦੇ ਹੋਏ ਜਾਲੀ ਬਣਾਵਾਂਗੇ ਤੇ ਇਹ ਕੁੰਡਾ ਆਪਣਾ ਜਿਹੜਾ ਸਿੱਧਾ ਜਾ ਰਿਹਾ, ਇਹਨੂੰ ਸਿੱਧਾ ਹੀ ਬੁਣਨਾ। ਧਾਗਾ ਅੱਗੇ, ਦੋ ਕੁੰਡੇ ਉਲਟੇ ਤੇ ਲਾਸਟ ਕੁੰਡਾ ਆਪਣਾ ਸਿੱਧਾ ਆਊਗਾ। ਠੀਕ ਹੈ ਜੀ, ਪੰਜਵੀਂ ਸਿਲਾਈ ਸੀ ਸਿੱਧੀ ਸਾਈਡ ਤੋਂ, ਇਹ ਆਪਣੀ ਪੂਰੀ ਹੋ ਗਈ। ਛੇਵੀਂ ਸਿਲਾਈ ਉਲਟੀ ਸਾਈਡ ਆ, ਇਹਨੂੰ ਫੇਰ ਆਪਾਂ ਸੇਮ ਉਸ ਤਰ੍ਹਾਂ ਰਿਪੀਟ ਕਰਾਂਗੇ। ਜਿਹੜੇ ਸਿੱਧੇ ਕੁੰਡੇ ਨੇ ਉਹ ਸਿੱਧੇ ਬੁਣਨੇ ਨੇ, ਜਿਹੜੇ ਉਲਟੇ ਕੁੰਡੇ ਉਹ ਉਲਟੇ ਬੁਣਨੇ ਨੇ। ਹਾਂਜੀ, ਦੇਖੋ ਹੁਣ ਆ ਗਿਆ ਆਪਾਂ ਸੱਤਵੀਂ ਸਿਲਾਈ ਸਿੱਧੀ ਸਾਈਡ। ਦੇਖੋ, ਪਹਿਲਾ ਕੁੰਡਾ ਆਪਾਂ ਐ ਸਟਿਚ ਵਾਲਾ ਇਸੇ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ। ਠੀਕ ਹੈ ਜੀ, ਧਾਗਾ ਪਿੱਛੇ। ਹੁਣ ਦੇਖੋ, ਆਪਣੇ ਇਹ ਦੋ ਕੁੰਡੇ ਦਿਖਾਈ ਦੇ ਰਹੇ ਨੇ, ਫਿਰ ਆਪਾਂ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇੱਥੇ ਆਪਣੇ ਸਾਰੇ ਕੁੰਡੇ ਨੇ ਜਿਹੜੇ ਉਹ ਘਟਦੇ ਘਟਦੇ ਇੱਥੇ ਇੱਕ ਕੁੰਡਾ ਰਹਿ ਗਿਆ। ਧਾਗਾ ਅੱਗੇ, ਦੋਨੇ ਕੁੰਡੇ ਉਲਟੇ, ਧਾਗਾ ਪਿੱਛੇ। ਹੁਣ ਇਹ ਤਿੰਨ ਕੁੰਡੇ ਜਾਲੀ ਵਾਲੇ ਨੇ ਜਿਹੜੇ, ਇਹਨਾਂ ਨੂੰ ਆਪਾਂ ਸਿੱਧੇ ਬੁਣਾਂਗੇ, ਦੋ ਤੇ ਤਿੰਨ। ਫਿਰ ਆਪਾਂ ਧਾਗਾ ਲਪੇਟਦੇ ਹੋਏ ਇੱਥੇ ਜਾਲੀ ਬਣਾ ਲੈਣੀ ਆ ਤੇ ਸਿੱਧੇ ਕੁੰਡੇ ਨੂੰ ਆਪਾਂ ਸਿੱਧਾ ਹੀ ਬੁਣ ਲੈਣਾ। ਧਾਗਾ ਫੇਰ ਅੱਗੇ ਕਰਕੇ ਦੋ ਕੁੰਡੇ ਆਪਣੇ ਉਲਟੇ ਆ ਜਾਣਗੇ। ਠੀਕ ਹੈ ਜੀ, ਇਹ 10 ਕੁੰਡਿਆਂ ਦਾ ਡਿਜ਼ਾਈਨ ਹੈ। ਇਹੀ ਫੇਰ ਆਪਾਂ ਅੱਗੇ ਰਿਪੀਟ ਕਰਾਂਗੇ। ਦੇਖੋ, 2 ਦਾ 1 ਕਰਾਂਗੇ, ਧਾਗਾ ਅੱਗੇ ਕਰਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ। ਹੁਣ ਇਹ ਜਾਲੀ ਵਾਲੇ ਜਿੰਨੇ ਕੁੰਡੇ ਨੇ ਇਹਨਾਂ ਨੂੰ ਆਪਾਂ ਸਿੱਧੇ ਬੁਣ ਲਾਂਗੇ, 1, 2 ਤੇ 3। ਫਿਰ ਆਪਾਂ ਸਿਲਾਈ ਦੇ ਉੱਤੋਂ ਦੀ ਇਸ ਤਰ੍ਹਾਂ ਧਾਗਾ ਲਪੇਟ ਕੇ ਜਾਲੀ ਬਣਾਵਾਂਗੇ ਤੇ ਇੱਕ ਕੁੰਡਾ ਫਿਰ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਉਲਟੇ, 1, 2, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਆਪਣਾ ਸਿੱਧਾ। ਠੀਕ ਹੈ ਜੀ, ਸੱਤਵੀਂ ਸਿਲਾਈ ਵਿੱਚ ਇਹ 7 ਸਿਲਾਈਆਂ ਵਿੱਚ ਇਹ ਡਿਜ਼ਾਈਨ ਬਣ ਗਿਆ ਤੇ ਅੱਠਵੀਂ ਸਿਲਾਈ ਹੈ ਉਲਟੀ ਸਾਈਡ, ਇਹ ਫਿਰ ਉਸੇ ਤਰ੍ਹਾਂ ਸੇਮ ਰਿਪੀਟ, ਉਲਟੇ ਕੁੰਡੇ ਆਪਾਂ ਉਲਟੇ ਬੁਣਨੇ ਨੇ, ਸਿੱਧੇ ਕੁੰਡੇ ਆਪਾਂ ਸਿੱਧੇ ਬੁਣਨੇ ਨੇ। ਠੀਕ ਹੈ ਜੀ, ਹੁਣ ਦੇਖੋ ਜੀ, ਆਪਣੀ ਨੌਵੀਂ ਸਿਲਾਈ ਹੈ ਸਿੱਧੀ ਸਾਈਡ ਤੋਂ। ਦੇਖੋ ਹੁਣ ਇੱਥੇ ਆਪਣੇ ਸਾਰੇ ਕੁੰਡੇ ਨੇ ਜਿਹੜੇ ਉਹ ਘਟਦੇ ਘਟਦੇ ਘਟ ਗਏ ਨੇ, ਸਿਰਫ ਇੱਕ ਕੁੰਡਾ ਰਹਿ ਗਿਆ ਤੇ ਇੱਥੇ ਆਪਣੇ ਜਾਲੀ ਵਾਲੇ ਸਾਰੇ ਕੁੰਡੇ ਵੱਧ ਗਏ ਨੇ। ਹੁਣ ਆਪਾਂ ਨੇ ਇਹ ਡਿਜ਼ਾਈਨ ਬਦਲਣਾ ਹੈ। ਹੁਣ ਆਪਾਂ ਇੱਥੇ ਨੇ ਜਿਹੜੇ ਇਹ ਕੁੰਡੇ ਘਟਾਉਂਦੇ ਜਾਣਾ ਇਸ ਤਰ੍ਹਾਂ, ਤੇ ਇੱਥੇ ਆਪਣਾ ਇੱਕ ਕੁੰਡਾ, ਇੱਥੇ ਆਪਾਂ ਜਾਲੀ ਬਣਾਉਂਦੇ ਜਾਵਾਂਗੇ ਤੇ ਆਪਣੇ ਕੁੰਡੇ ਵੱਧਦੇ ਜਾਣਗੇ। ਦੇਖੋ, ਪਹਿਲਾ ਕੁੰਡਾ ਐ ਸਟਿਚ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ ਨੇ, ਸਟਾਰਟਿੰਗ 'ਚ ਉਲਟੇ ਬੁਣਾਂਗੇ ਤੇ ਹੁਣ ਇੱਕ ਕੁੰਡਾ ਸਿੱਧਾ ਦੇਖੋ ਆ ਰਿਹਾ ਇੱਥੇ, ਤਾਂ ਹੁਣ ਆਪਾਂ ਇੱਥੋਂ ਜਾਲੀ ਬਣਾਉਣਾ ਜਿਹੜਾ ਉਹ ਸਟਾਰਟ ਕਰਾਂਗੇ। ਇਸ ਤਰ੍ਹਾਂ ਧਾਗਾ ਲਪੇਟਿਆ ਤੇ ਕੁੰਡੇ ਨੂੰ ਸਿੱਧਾ ਬੁਣ ਲਿਆ, ਧਾਗਾ ਅੱਗੇ, ਦੋ ਕੁੰਡੇ ਉਲਟੇ। ਹੁਣ ਦੇਖੋ, ਪਹਿਲਾਂ ਆਪਾਂ ਇੱਥੇ ਜਾਲੀ ਬਣਾਉਂਦੇ ਸੀ, ਹੁਣ ਆਪਾਂ ਇੱਥੋਂ ਕੁੰਡੇ ਘਟਾਉਣੇ ਸਟਾਰਟ ਕਰਨੇ ਨੇ। ਘਟਾਉਣੇ ਉਸੇ ਤਰ੍ਹਾਂ ਨੇ, ਸਿੱਧੇ ਬੁਣਦੇ ਹੋਏ ਅੱਗੋਂ ਦੀ ਸਿਲਾਈ ਪਾਉਂਦੇ ਹੋਏ ਸਿੱਧੇ ਕੁੰਡੇ ਬੁਣ ਕੇ ਆਪਾਂ 2 ਦੇ 1 ਕਰ ਦੇਣਾ ਤੇ ਆਪਣੇ ਇਹ ਤਿੰਨ ਕੁੰਡੇ ਸਿੱਧੇ ਆ ਜਾਣਗੇ। ਠੀਕ ਹੈ ਜੀ, ਫਿਰ ਧਾਗਾ ਅੱਗੇ, ਦੋ ਕੁੰਡੇ ਉਲਟੇ। ਇੱਥੇ ਆਪਣਾ 10 ਕੁੰਡਿਆਂ ਦਾ ਡਿਜ਼ਾਈਨ ਹੈ ਜਿਹੜਾ ਉਹ ਕੰਪਲੀਟ ਹੁੰਦਾ। ਦੇਖੋ ਫੇਰ ਇੱਥੇ ਹੁਣ ਪਹਿਲਾਂ ਆਪਾਂ ਘਟਾਉਂਦੇ ਸੀ, ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ, ਕੁੰਡੇ ਵਧਾਉਣੇ ਸਟਾਰਟ ਕਰਾਂਗੇ। ਇਹਨੂੰ ਸਿੱਧਾ ਬੁਣ ਲਾਂਗੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਹੁਣ ਆਪਾਂ ਇੱਥੇ 2 ਦਾ 1 ਕਰਾਂਗੇ। ਬੁਣਾਈ ਸੇਮ ਉਸੇ ਤਰ੍ਹਾਂ ਹੀ ਹੈ, ਬਸ ਆਪਾਂ ਨੇ ਡਿਜ਼ਾਈਨ ਹੈ ਜਿਹੜਾ ਉਹ ਬਦਲਣਾ ਹੈ। ਪਹਿਲਾਂ ਆਪਾਂ ਇੱਥੇ ਕੁੰਡੇ ਵਧਾਉਂਦੇ ਸੀ, ਹੁਣ ਆਪਾਂ ਘਟਾਉਣੇ ਨੇ। ਜਿੱਥੇ ਘਟਾਉਂਦੇ ਸੀ ਉੱਥੇ ਆਪਾਂ ਵਧਾਉਣੇ ਨੇ। ਦੋ ਕੁੰਡੇ ਉਲਟੇ, ਲਾਸਟ ਕੁੰਡਾ ਆਪਣਾ ਸਿੱਧਾ ਆਊਗਾ। ਤੇ 10ਵੀਂ ਸਿਲਾਈ ਉਲਟੀ ਸਾਈਡ ਹੈ, ਉਲਟੀ ਸਿਲਾਈ ਸੇਮ ਆਊਗੀ, ਉਲਟੇ ਕੁੰਡੇ ਉਲਟੇ ਬੁਣਨੇ ਨੇ, ਸਿੱਧੇ ਕੁੰਡੇ ਸਿੱਧੇ। ਦੇਖੋ ਹੁਣ ਆ ਗਈ ਆਪਣੀ 11ਵੀਂ ਸਿਲਾਈ। 11ਵੀਂ ਸਿਲਾਈ ਵਿੱਚ ਦੇਖੋ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਠੀਕ ਹੈ ਜੀ। ਧਾਗਾ ਪਿੱਛੇ, ਜਿਹੜਾ ਇਹ ਜਾਲੀ ਵਾਲਾ ਕੁੰਡਾ ਸੀ ਇਹਨੂੰ ਆਪਾਂ ਸਿੱਧਾ ਬੁਣ ਲਾਂਗੇ ਤੇ ਫਿਰ ਆਪਾਂ ਸਿਲਾਈ ਉੱਤੇ ਧਾਗਾ ਲਪੇਟਾਂਗੇ ਤੇ ਇਹ ਕੁੰਡੇ ਦੇ ਕੋਲ ਹੀ ਆਪਾਂ ਜਾਲੀ ਬਣਾਉਂਦੇ ਜਾਣਾ। ਇਹਨੂੰ ਆਪਾਂ ਸਿੱਧਾ ਬੁਣ ਲਾਂਗੇ ਤੇ ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ, ਫਿਰ ਆਪਾਂ ਇੱਥੇ ਹੁਣ ਦੋ ਦਾ ਇੱਕ ਕਰਨਾ। ਦੇਖੋ, ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਆਪਾਂ ਪੂਰੀ ਕੰਪਲੀਟ ਕਰਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਧਾਗਾ ਅੱਗੇ ਤੇ ਆਪਣੇ ਦੋ ਕੁੰਡੇ ਫਿਰ ਉਲਟੇ ਆਉਣਗੇ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਕੰਪਲੀਟ ਕਰਾਂਗੇ। ਦੇਖੋ, ਹੁਣ ਆ ਗਈ ਆਪਣੀ 11ਵੀਂ ਸਿਲਾਈ, ਮੈਂ ਬੁਣ ਕੇ ਕੰਪਲੀਟ ਕਰ ਲਈ। ਹੁਣ ਆ ਗਈ ਆਪਣੀ 12ਵੀਂ ਸਿਲਾਈ ਉਲਟੀ ਸਾਈਡ। ਇਹਨੂੰ ਆਪਾਂ ਉਸੇ ਤਰ੍ਹਾਂ ਬੁਣ ਕੇ ਕੰਪਲੀਟ ਕਰਾਂਗੇ। ਸਿੱਧੇ ਕੁੰਡੇ ਆਪਾਂ ਸਿੱਧੇ ਬੁਣਾਂਗੇ, ਉਲਟੇ ਕੁੰਡੇ ਜਿਹੜੇ ਦਿਖਾਈ ਦੇ ਰਹੇ ਨੇ ਉਹ ਆਪਾਂ ਉਲਟੇ ਬੁਣ ਲਾਂਗੇ। ਠੀਕ ਹੈ ਜੀ। ਹਾਂਜੀ, ਹੁਣ ਆ ਗਏ ਆਪਾਂ 13ਵੀਂ ਸਿਲਾਈ ਸਿੱਧੀ ਸਾਈਡ। ਇਸ ਤਰ੍ਹਾਂ ਦੇਖੋ, ਪਹਿਲੇ ਕੁੰਡੇ ਨੂੰ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ। ਹੁਣ ਇਹ ਦੋ ਕੁੰਡੇ ਆਪਣੇ ਜਾਲੀ ਵਾਲੇ ਇਹ ਸਿੱਧੇ ਬੁਣੇ ਜਾਣਗੇ, ਇੱਕ ਤੇ ਦੋ। ਫਿਰ ਆਪਾਂ ਸਿਲਾਈ ਦੇ ਉੱਤੇ ਇਸ ਤਰ੍ਹਾਂ ਧਾਗਾ ਲਪੇਟਾਂਗੇ ਤੇ ਇਹਨੂੰ ਕੁੰਡੇ ਨੂੰ ਸਿੱਧਾ ਬੁਣ ਲਾਂਗੇ। ਫਿਰ ਆਪਣੇ ਦੋ ਕੁੰਡੇ ਉਲਟੇ ਆਉਣਗੇ ਇੱਥੇ, ਧਾਗਾ ਪਿੱਛੇ, ਫਿਰ ਉਰੇ ਆਪਾਂ ਦੋ ਦਾ ਇੱਕ ਕਰ ਦੇਣਾ ਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਥੇ ਆਪਣੇ ਦੋ ਕੁੰਡੇ ਉਲਟੇ ਆਉਂਦੇ ਨੇ। ਠੀਕ ਹੈ ਜੀ। ਇਹ 10 ਕੁੰਡਿਆਂ ਦਾ ਪੈਟਰਨ ਆਪਣਾ ਇੱਥੇ ਕੰਪਲੀਟ ਹੋ ਗਿਆ। ਧਾਗਾ ਪਿੱਛੇ, ਦੋ ਜਾਲੀ ਵਾਲੇ ਕੁੰਡੇ ਆਪਣੇ ਸਿੱਧੇ ਤੇ ਫਿਰ ਆਪਾਂ ਇੱਥੇ ਜਾਲੀ ਬਣਾਵਾਂਗੇ ਸਿਲਾਈ ਤੇ ਧਾਗਾ ਲਪੇਟ ਕੇ। ਇਹ ਕੁੰਡਾ ਆਪਣਾ ਫਿਰ ਸਿੱਧਾ ਆਊਗਾ, ਦੋ ਕੁੰਡੇ ਫਿਰ ਆਪਣੇ ਉਲਟੇ ਆਉਣਗੇ ਤੇ ਫਿਰ ਧਾਗਾ ਪਿੱਛੇ, ਦੋ ਦਾ ਇੱਕ ਫਿਰ ਕਰਾਂਗੇ ਆਪਾਂ। ਦੇਖੋ, ਤੇ ਫਿਰ ਇਹ ਇੱਕ ਕੁੰਡਾ ਆਪਣੇ ਕੋਲ ਸਿੱਧਾ ਰਹਿ ਜੂ ਇੱਥੇ। ਫਿਰ ਆਪਾਂ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਤੇ ਲਾਸਟ ਕੁੰਡਾ ਆਪਣਾ ਸਿੱਧਾ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਕੰਪਲੀਟ ਕਰਾਂਗੇ। ਤੇ 14ਵੀਂ ਸਿਲਾਈ ਆ ਉਲਟੀ ਸਾਈਡ ਤੋਂ, ਇਹਨੂੰ ਆਪਾਂ ਉਲਟੀ, ਜਿਹੜੇ ਕੁੰਡੇ ਉਲਟੇ ਨੇ ਉਲਟੇ ਤੇ ਜਿਹੜੇ ਸਿੱਧੇ ਨੇ ਸਿੱਧੇ, ਸੇਮ ਰਿਪੀਟ ਹੈ, ਇਹ ਸਿਲਾਈ ਕੰਪਲੀਟ ਕਰਾਂਗੇ। ਹਾਂਜੀ, ਦੇਖੋ, ਹੁਣ ਆ ਗਈ ਆਪਣੀ 15ਵੀਂ ਸਿਲਾਈ ਸਿੱਧੀ ਸਾਈਡ। ਪਹਿਲੇ ਕੁੰਡੇ ਨੂੰ ਉਤਾਰਾਂਗੇ, ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ। ਹੁਣ ਇਹ ਤਿੰਨ ਕੁੰਡੇ ਆਪਣੇ ਜਾਲੀ ਵਾਲੇ ਸਿੱਧੇ ਆਉਣਗੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਜਾਲੀ ਵਾਲੇ ਸਿੱਧੇ, ਧਾਗਾ ਲਪੇਟ ਕੇ ਫਿਰ ਜਾਲੀ ਬਣਾਵਾਂਗੇ, ਇਹਨੂੰ ਸਿੱਧਾ ਬੁਣ ਲਾਂਗੇ ਕੁੰਡੇ ਨੂੰ ਤੇ ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ।
ਧਾਗਾ ਪਿੱਛੇ। ਹੁਣ ਫਿਰ ਆਪਾਂ 2 ਦਾ 1 ਕਰਨਾ ਤੇ ਇੱਥੇ ਆਪਣੇ 2 ਦਾ 1 ਕੀਤਾ, ਠੀਕ ਹੈ ਜੀ। ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ ਹੋਣਗੇ। ਇਹੀ ਡਿਜ਼ਾਈਨ ਆਪਾਂ ਸੇਮ ਪੂਰੀ ਸਿਲਾਈ ਵਿੱਚ ਬਾਰ-ਬਾਰ ਰਿਪੀਟ ਕਰਨਾ ਹੈ, ਠੀਕ ਹੈ ਜੀ। ਹਾਂਜੀ, ਦੇਖੋ ਮੈਂ 15ਵੀਂ ਸਿਲਾਈ ਬੁਣ ਕੇ ਕੰਪਲੀਟ ਕਰਤੀ ਤੀ ਸਿੱਧੀ ਸਾਈਡ ਤੇ 16ਵੀਂ ਸਿਲਾਈ ਆਪਣੀ ਉਲਟੀ ਸਾਈਡ ਸੀ, ਇਹਨੂੰ ਆਪਾਂ ਬੁਣ ਕੇ ਇਹਨੂੰ ਵੀ ਕੰਪਲੀਟ ਕਰ ਲਿਆ। ਜਿਹੜੇ ਸਿੱਧੇ ਕੁੰਡੇ ਸੀ ਉਹ ਸਿੱਧੇ ਬੁਣੇ ਨੇ ਤੇ ਜਿਹੜੇ ਉਲਟੇ ਦਿਖਾਈ ਦਿੰਦੇ ਸੀ ਉਹ ਉਲਟੇ ਬੁਣ ਲਏ। ਹੁਣ ਆ ਗਈ ਆਪਣੀ 17ਵੀਂ ਸਿਲਾਈ ਸਿੱਧੀ ਸਾਈਡ। ਦੇਖੋ ਇੱਥੋਂ ਹੁਣ ਆਪਣਾ ਡਿਜ਼ਾਈਨ ਹੈ ਜਿਹੜਾ ਉਹ ਦੁਬਾਰਾ ਰਿਪੀਟ ਹੋਊਗਾ। ਦੇਖੋ ਇਹ ਇਸ ਤਰ੍ਹਾਂ ਬਣ ਕੇ ਡਿਜ਼ਾਈਨ ਹੈ, ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਨੇ ਪਹਿਲਾਂ ਡਿਜ਼ਾਈਨ ਇੱਥੇ ਬਣਾਇਆ ਸੀ, ਠੀਕ ਹੈ ਜੀ। ਘਟਾਉਂਦੇ ਹੋਏ ਸਟਾਰਟਿੰਗ 'ਚ ਆਪਾਂ ਇੱਥੇ ਬਣਾਇਆ ਸੀ ਤੇ ਜਾਲੀ ਆਪਣੀ ਇੱਥੇ ਬਣਦੀ ਸੀ। ਫਿਰ ਉਸ ਤੋਂ ਬਾਅਦ 'ਚ ਆਪਾਂ ਇੱਥੇ ਜਾਲੀ ਬਣਾਈ ਹੈ, ਇੱਥੇ ਡਿਜ਼ਾਈਨ, ਇੱਥੇ ਕੁੰਡੇ ਆਪਾਂ ਘਟਾਉਂਦੇ ਗਏ। ਹੁਣ ਆਪਾਂ ਜਿੱਥੇ ਆਪਾਂ ਜਾਲੀ ਬਣਾਈ ਆ, ਕੁੰਡੇ ਵਧਾਏ ਨੇ, ਇੱਥੇ ਆਪਾਂ ਘਟਾਵਾਂਗੇ ਤੇ ਜਿੱਥੇ ਆਪਾਂ ਘਟਾਏ ਸੀ ਇੱਥੇ ਆਪਾਂ ਜਾਲੀ ਬਣਾਉਂਦੇ ਜਾਵਾਂਗੇ। 17ਵੀਂ ਸਿਲਾਈ ਆ ਸਿੱਧੀ ਸਾਈਡ। ਦੇਖੋ ਪਹਿਲਾ ਕੁੰਡਾ ਉਤਾਰ ਲਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ। ਹੁਣ ਆਪਾਂ ਫਿਰ ਇੱਥੇ ਦੇਖੋ 2 ਦਾ 1 ਕਰਾਂਗੇ, ਠੀਕ ਹੈ ਜੀ, ਤੇ ਤਿੰਨ ਕੁੰਡੇ ਆਪਣੇ ਸਿੱਧੇ, ਫਿਰ ਧਾਗਾ ਅੱਗੇ ਆਪਣੇ ਦੋ ਕੁੰਡੇ ਉਲਟੇ। ਫਿਰ ਇੱਥੇ ਦੇਖੋ ਆਪਾਂ ਜਾਲੀ ਬਣਾਵਾਂਗੇ ਤੇ ਇੱਕ ਕੁੰਡਾ ਆਪਣਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਉਲਟੇ। ਦੇਖੋ ਜਿਹੜਾ ਆਪਾਂ ਸਟਾਰਟਿੰਗ 'ਚ ਡਿਜ਼ਾਈਨ ਸਟਾਰਟ ਕੀਤਾ ਸੀ ਉਹ ਫਿਰ ਇੱਥੇ ਆ ਗਿਆ। ਇਹੀ ਆਪਾਂ ਬਾਰ-ਬਾਰ ਪੈਟਰਨ ਹੈ ਜਿਹੜਾ ਰਿਪੀਟ ਕਰਨਾ। ਇਸੇ ਤਰ੍ਹਾਂ ਇਹ ਬੁਣਤੀ ਹੈ ਜਿਹੜੀ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ। ਬਹੁਤ ਪਿਆਰਾ ਡਿਜ਼ਾਈਨ ਹੈ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।